ਹੁਣ ਜਦੋਂ ਜੀਵਨ ਕਾਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਵਿੱਤਰ ਚਰਨ ਕਮਲ, ਜਿਹੜੇ ਪੈਰ, ਮਹਾਰਾਜ ਜੀ ਦੇ ਚਰਨ ਕਾਬੇ ਵੱਲੋਂ ਚੱਕ ਕੇ ਦੂਜੇ ਪਾਸੇ ਨੂੰ ਕਰਤੇ, ਆਪ ਸਭ ਨੂੰ ਪਤਾ ਕਿ ਕਾਬੇ ਦੀ ਇਮਾਰਤ ਹਿੱਲੀ, ਕਾਬਾ ਉਧਰ ਨੂੰ ਹੀ ਘੁੰਮਿਆ। ਚਲੋ, ਇੱਥੇ ਇਹ ਸਾਖੀ ਸਭ ਨੇ ਇੱਥੇ ਤੱਕ ਸੁਣੀ ਹੈ। ਉਸ ਤੋਂ ਬਾਅਦ ਸ਼ਰਧਾਲੂ ਇਕੱਤਰ ਹੋਣ ਲੱਗ ਗਏ। ਜੀਵਨ ਕਾਜੀ ਮਾਫੀਆਂ ਮੰਗਣ ਲੱਗ ਗਿਆ ਕਿ ਮਹਾਰਾਜ ਬਈ ਗਲਤੀ ਹੋ ਗਈ ਮਹਾਰਾਜ, ਇਹ ਕੀ ਹੋ ਗਿਆ ਮੇਰੇ ਤੋਂ, ਹਨਾ? ਮਹਾਰਾਜ ਕਹਿੰਦੇ ਵੀ ਤੂੰ ਗਰੀਬ ਅਮੀਰ ਦੇ ਵਿੱਚ ਕਿਹੜਾ ਤੂੰ ਭੇਦਭਾਵ ਕਰਦਾ ਇੱਥੇ, ਅਸੀਂ ਕਦੋਂ ਦੇ ਦੇਖੀ ਜਾਂਦੇ ਆ। ਚਲੋ, ਇਹ ਸਾਰੀ ਗੱਲ ਹੋਈ ਤੇ ਮਹਾਰਾਜ ਨੇ ਨਾ ਇੱਕ ਐਗਜ਼ਾਮਪਲ ਸਮਝਾਈ ਉਹਨੂੰ ਵੀ ਦੇਖ, ਮਹਾਰਾਜ ਨੇ ਦੇਖਿਆ ਤਾਂ ਉਹਦੇ ਟੋਪੀ ਲੱਤੀ ਸੀ ਸਿਰ ਤੇ, ਤੇ ਉਹ ਦੂਸਰੀ ਗੋਲ ਪਟਕਾ ਲਪੇਟ ਕੇ ਤੇ ਕਾਜੀ ਵਾਲੀ। ਤੇ ਉਹ ਕਹਿੰਦਾ, ਮਹਾਰਾਜ ਕਹਿੰਦੇ ਵੀ ਦੇਖ, ਅਗਰ ਕੋਈ ਚੰਗਾ ਕੰਮ ਕਰਦਾ ਨਾ ਤਾਂ ਉਹਦੀ ਚੰਗਿਆਈ ਨਹੀਂ ਹੁੰਦੀ, ਉਹਦੇ ਪੈਗੰਬਰ ਦੀ ਚੰਗਿਆਈ ਹੁੰਦੀ ਹੈ। ਅਗਰ ਕੋਈ ਮੰਦੀਆਂ ਕਰਦਾ, ਕੋਈ ਬੁਰਾ ਕੰਮ ਕਰਦਾ, ਤਾਂ ਉਹਦੀ ਘੱਟ ਬਦਨਾਮੀ ਹੁੰਦੀ ਹੈ, ਉਹਦੇ ਟੀਚਰ ਦੀ, ਉਹਦੇ ਅਧਿਆਪਕ ਦੀ, ਉਹਦੇ ਪੈਗੰਬਰ ਦੀ ਵੱਧ ਹੁੰਦੀ ਹੈ। ਕਹਿੰਦੇ ਦੇਖ, ਤੈਨੂੰ ਦੇਖਣ ਨਾਲੋਂ ਤੂੰ ਪੂਰਾ ਮੁੱਲਾ ਲੱਗਦਾ, ਪੂਰਾ ਕਾਜ਼ੀ ਲੱਗਦਾ। ਮਹਾਰਾਜ ਨੇ ਬਾਣੀ ਉਚਾਰਨ ਕੀਤੀ। ਮਹਾਰਾਜ ਕਹਿੰਦੇ, ਤਾ ਤੂ ਮੁਲਾ ਤਾ ਤੂ ਕਾਜੀ, ਜੇ ਜਾਣੇ ਨਾਮ ਖੁਦਾਈ। ਇਹਦੇ ਭਾਵ ਅਰਥ ਨੇ ਵੀ ਤਾਂ ਕੋਈ ਮੁਸਲਮਾਨ ਆ ਜੇ ਕੋਈ ਖੁਦਾ ਦੇ ਨਾਮ ਦੀ ਬਰਕਤ ਨੂੰ, ਉਹਦੇ ਨਾਮ ਦੇ ਅਰਥ ਨੂੰ ਜਾਣਦਾ ਤੇ ਆਪਣੇ ਜੀਵਨ ਉੱਤੇ ਚਲਾਉਂਦਾ। ਐਵੇਂ ਜਿੰਨਾ ਮਰਜ਼ੀ ਕੋਈ ਆਪਣੇ ਆਪ ਨੂੰ ਕਾਜ਼ੀ ਕਹਾਈ ਜਾਵੇ, ਮੁਸਲਮਾਨ ਮੁੱਲਾ ਕਹਾਈ ਜਾਵੇ, ਮਹਾਰਾਜ ਕਹਿੰਦੇ ਕਹਾਉਣ ਨਾਲ ਨਹੀਂ ਕੋਈ ਹੁੰਦਾ, ਕਹਿਣ ਨਾਲ ਵੱਡਾ ਹੋਏ, ਵੱਡਾ ਨਹੀਂ ਹੁੰਦਾ ਕਹਿਣ ਨਾਲ ਕੋਈ। ਐਦਾਂ ਹੀ ਸਿਧਾਂਤ ਤੇ ਮਹਾਰਾਜ ਜੀ ਦਾ ਦਿੱਤਾ ਤਾਂ ਜੀਵਨ ਕਾਜੀ ਨੂੰ ਸੀ, ਬਟ ਇਹ ਸਾਰਿਆਂ ਲਈ ਲਾਗੂ ਹੁੰਦਾ। ਅਸਲੀ ਈਸਾਈ ਉਹ ਆ ਜਿਹੜਾ ਹਜ਼ਰਤ ਈਸਾ ਜੀ ਦੀ, ਯਿਸੂ ਮਸੀਹ ਜੀ ਦੀ ਦਿੱਤੀ ਹੋਈ ਸਿੱਖਿਆ ਤੇ ਚੱਲਦਾ, ਆਪਣੇ ਜੀਵਨ 'ਚ ਸੁਧਾਰ ਲੈ ਕੇ ਆਉਂਦਾ ਤੇ ਹੋਰਾਂ ਦਾ ਭਲਾ ਕਰਦਾ। ਵੈਸੇ ਉਹ ਜਿੰਨਾ ਮਰਜ਼ੀ ਕੋਈ ਕਿਸੇ ਦੇ ਮਗਰ ਲੱਗ ਕੇ ਧਰਮ ਪਰਿਵਰਤਨ ਕਰੀ ਜਾਓ, ਪਰਿਵਰਤਨ ਨਹੀਂ ਹੈ, ਉਹ ਇੱਕ ਗਿਣਤੀ ਵਧਾਓ ਹੈ, ਉਹ ਤੋਂ ਛੱਡੋ। ਅਸਲ 'ਚ ਈਸਾਈ ਉਹ ਜਿਹੜਾ ਹਜ਼ਰਤ ਯਿਸੂ ਮਸੀਹ ਜੀ ਦੀ ਸਿੱਖਿਆ ਤੇ ਚੱਲਦਾ, ਬਾਈਬਲ ਦੇ ਦਿੱਤੇ ਹੋਏ ਸਿਧਾਂਤਾਂ ਤੇ ਚੱਲਦਾ। ਏਦਾਂ ਹੀ ਅਸਲੀ ਮੁਸਲਿਮ ਉਹ ਜਿਹੜਾ ਕੁਰਾਨ ਦੀਆਂ ਆਇਤਾਂ ਤੇ ਆਪਣੇ ਆਪ ਨੂੰ ਚਲਾਉਂਦਾ, ਜਿਵੇਂ ਜਿਵੇਂ ਰੂਲ ਨੇ ਉਹਨਾਂ ਨੂੰ ਫੋਲੋ ਕਰਕੇ ਮੋਮ ਦਿਲ ਹੋ ਕੇ ਦੂਜਿਆਂ ਦਾ ਭਲਾ ਕਰਦਾ, ਉਹ ਮੁਸਲਮਾਨ ਹੈ। ਦਿਖਾਵੇ ਲਈ ਜਿੰਨਾ ਮਰਜ਼ੀ ਕੋਈ ਮੁਸਲਮਾਨ ਵੀ ਬਣੀ ਜਾਵੇ। ਹੁਣ ਕਹਿੰਦੇ ਸਿੱਖ ਦੀ ਗੱਲ ਕਰਦੇ ਹਾਂ ਤਾਂ ਸਿੱਖ ਉਹ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸਿੱਖਿਆ ਤੇ ਆਪਣੇ ਜੀਵਨ ਨੂੰ ਚਲਾਉਂਦਾ ਤੇ ਜੀਵਨ ਭਰ ਆਪਣੇ ਆਪ ਨੂੰ ਗੁਰੂ ਦੇ ਲੜ ਨਾਲ ਲਾ ਕੇ ਉਹ ਸਿੱਖਿਆਵਾਂ ਦੇ ਨਾਲ ਬੰਦਿਸ਼ ਇੱਕ ਪਾ ਕੇ, ਬੰਦ ਪਾ ਕੇ, ਕਹਿੰਦੇ ਨਾ ਪਰਮੇਸ਼ਰ ਦਿੱਤਾ ਬੰਨਾ, ਉਹ ਬੰਨ ਦੇ ਵਿੱਚ ਆਪਣੇ ਆਪ ਨੂੰ, ਜੀਵਨ ਨੂੰ ਚੰਗੀ ਤਰ੍ਹਾਂ ਲਪੇਟਾ ਦੇ ਕੇ ਜਿਉਂਦਾ, ਲੋੜਵੰਦਾਂ ਦਾ ਸਹਾਰਾ ਬਣਦਾ, ਉਹ ਅਸਲੀ ਸਿੱਖ ਆ।
ਜੋ ਕੁਦਰਤ ਦੇ ਪੰਜ ਤੱਤਾਂ ਤੋਂ ਕੋਈ ਨਾ ਕੋਈ ਸਿੱਖਿਆ ਲੈਂਦਾ ਰਹਿੰਦਾ ਤੇ ਕੁਦਰਤ ਦੀ ਸੇਵਾ ਕਰਦਾ, ਤੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਅੰਡਰ ਚੱਲਦਾ, ਆਪਣੇ ਜੀਵਨ ਨੂੰ ਚਲਾਉਂਦਾ, ਉਹ ਸਿੱਖ ਆ। ਊਂ ਬਾਹਰੋਂ ਜਿੰਨਾ ਮਰਜ਼ੀ ਕੋਈ ਆਪਣੇ ਆਪ ਨੂੰ ਪੱਗ ਬੰਨ੍ਹ ਕੇ ਸਿੱਖ ਕਹਾਈ ਜਾਵੇ, ਊਂ ਜਿੰਨਾ ਮਰਜ਼ੀ ਜੋ ਮਰਜ਼ੀ ਤੀਰਥ ਤੇ ਜਾਈ ਜਾਵੇ, ਉਹ ਨਹੀਂ, ਗੁਰਬਾਣੀ ਨਹੀਂ ਮੰਨਦੀ ਬਾਕੀ ਚੀਜ਼ਾਂ। ਖਾਲਸਾ ਗੱਲ ਕਰੀਏ, ਕਹੋ ਕਬੀਰ ਜਨ ਭਏ ਖਾਲਸੇ। ਕਬੀਰ ਸਾਹਿਬ ਨੇ ਕਿਹਾ ਕੌਣ ਆ ਖਾਲਸੇ? ਖਾਲਸੇ ਉਹ ਜਿਨ੍ਹਾਂ ਨੇ ਪ੍ਰੇਮ ਦੀ ਸ਼ਰਧਾ ਨਾਲ ਆਪਣੇ ਆਪ ਨੂੰ ਇੱਕ ਅਜਿਹਾ ਬਣਾ ਲਿਆ ਕਿ ਉਹ ਲੋੜਵੰਦਾਂ ਦਾ ਸਹਾਰਾ ਬਣਦੇ ਨੇ, ਜਿਹੜਾ ਦੀਨ ਦੇ ਹੇਤ ਖੜਦਾ, ਜੋ ਸੂਰਮਾ ਕਿਸੇ ਗਰੀਬ ਦੇ ਲਈ, ਗਰੀਬ ਦੇ ਹੱਕ ਦੇ ਵਿੱਚ ਸੱਚ ਦੇ ਨਾਲ ਖੜ ਜਾਂਦਾ, ਸੱਚਾਈ ਨੂੰ ਪਸੰਦ ਕਰਨ ਵਾਲਾ ਖਾਲਸ ਹੋ ਜਾਂਦਾ, ਉਹਨੂੰ ਕਹਿੰਦੇ ਨੇ ਖਾਲਸਾ। ਉਹਦੇ ਲਈ ਆ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਹੜਾ ਲੋੜਵੰਦਾਂ ਦਾ ਸਹਾਰਾ ਬਣਦਾ ਤੇ ਜਿਹਦੇ ਲਈ ਸਭ ਇੱਕ ਬਰਾਬਰ ਆ, ਉਹ ਆ ਖਾਲਸਾ। ਬਾਹਰੋਂ ਜਿੱਦਾਂ ਦੀ ਮਰਜ਼ੀ ਦਿੱਖ ਬਣਾਈ ਜਾ, ਉਹ ਖਾਲਸਾ ਵੀ ਨਹੀਂ ਹੋ ਸਕਦੀ। ਮਹਾਰਾਜ ਨੇ ਸਿੱਧਾ ਕਹਿਤਾ ਕਿ ਜਾਣੇ ਨਾਮ ਖੁਦਾਈ। ਖੁਦਾ ਦਾ ਨਾਮ ਕੀ ਹੈ? ਖੁਦਾ ਦਾ ਨਾਮ ਕਿਸੇ ਦਾ ਭਲਾ ਕਰਨਾ ਹੈ, ਕਿਸੇ ਲੋੜਵੰਦ ਦਾ ਸਹਾਰਾ ਬਣਨਾ ਹੈ। ਅਗਰ ਤੂੰ ਆਪਣੇ ਪੈਗੰਬਰ ਦੇ ਦਿੱਤੇ ਸਿਧਾਂਤਾਂ ਤੇ ਚੱਲਦਾ ਹੈ ਤਾਂ ਤੂੰ ਅਸਲੀ ਈਸਾਈ ਹੈ, ਤਾਂ ਤੂੰ ਅਸਲੀ ਮੁਸਲਿਮ ਹੈ। ਈਸਾਈ ਹੈ ਤੂੰ ਹਜ਼ਰਤ ਯਿਸੂ ਜੀ ਦੇ ਤੂੰ ਸਿਧਾਂਤਾਂ ਤੇ ਚੱਲਦਾ ਤਾਂ ਤੂੰ ਅਸਲੀ ਈਸਾਈ ਹੈ। ਅਗਰ ਤੂੰ ਹਜ਼ਰਤ ਮੁਹੰਮਦ ਸਾਹਿਬ ਜੀ ਦੇ ਦਿੱਤੇ ਸਿਧਾਂਤਾਂ ਤੇ ਚੱਲਦਾ ਹੈ ਤੇ ਆਪਣੇ ਜੀਵਨ ਦੇ ਵਿੱਚ ਕੋਈ ਚੰਗਿਆਈ ਖੱਟ ਕੇ ਜਾਂਦਾ ਜਹਾਨ ਤੋਂ, ਤਾਂ ਤੂੰ ਅਸਲੀ ਮੁਸਲਮਾਨ ਹੈ। ਅਗਰ ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੇ ਸਿਧਾਂਤਾਂ ਤੇ ਆਪਣੇ ਜੀਵਨ ਨੂੰ ਚਲਾ ਕੇ ਕਿਸੇ ਦਾ ਭਲਾ ਕਰਦਾ ਤਾਂ ਤੂੰ ਅਸਲੀ ਸਿੱਖੜਾ ਹੈ। ਅਗਰ ਤੂੰ ਕਿਸੇ ਲੋੜਵੰਦ ਦਾ ਸਹਾਰਾ ਬਣਦਾ ਹੈ ਅਤੇ ਸੱਚ ਬੋਲਣ ਦੀ ਸਮਰੱਥਾ ਰੱਖਦਾ ਹੈ, ਖਾਲਸ ਨੂੰ ਪਿਆਰ ਕਰਦਾ ਹੈ, ਸੱਚ ਨੂੰ, ਖਾਲਸ ਮਤਲਬ ਸੱਚ, ਸਹੀ, ਸ਼ੁੱਧ, ਚਾਹੇ ਤੇਰੇ ਕੋਈ ਜਿੰਨੇ ਮਰਜ਼ੀ, ਮੈਂ ਕਹਿੰਦਾ ਤੈਨੂੰ ਫਾਂਸੀ ਤੇ ਚਾੜ੍ਹ ਦੇਣ, ਪਰ ਤੂੰ ਸੱਚ ਦਾ ਸਾਥ ਨਾ ਛੱਡੇ ਤਾਂ ਤੂੰ ਅਸਲੀ ਖਾਲਸਾ ਹੈ। ਤੇ ਜੀਵਨ ਕਾਜੀ ਨੇ ਹੱਥ ਜੋੜ ਲਏ ਕਿ ਮਹਾਰਾਜ ਮਾਫ ਕਰ ਦਿਓ, ਅੱਜ ਮੈਨੂੰ ਮੁਸਲਿਮ ਸ਼ਬਦ ਦਾ ਅਰਥ ਪਤਾ ਲੱਗ ਗਿਆ, ਮੈਨੂੰ ਪਤਾ ਲੱਗ ਗਿਆ ਕਿ ਅਸਲੀ ਮੁਸਲਿਮ ਕੌਣ ਹੁੰਦਾ। ਐਵੇਂ ਹੀ ਗੁਰੂ ਪਿਆਰੀ ਸਾਧ ਸੰਗਤ ਜੀ, ਐਵੇਂ ਹੀ ਈਸਾਈ ਨੇ, ਐਵੇਂ ਹੀ ਸਿੱਖ ਨੇ, ਐਵੇਂ ਹੀ ਸਾਂਝੀ ਵਾਰਤਾ ਦਾ ਉਪਦੇਸ਼ ਮਹਾਰਾਜ ਨੇ ਦਿੱਤਾ। ਉਹ ਕਿਉਂ ਕਿਉਂ ਨੇ, ਅੱਜ ਦਾਸ ਨੇ ਥੋੜਾ ਦੱਸਣਾ ਕੀਤਾ ਆਪ ਜੀ ਦੀ ਕਿਰਪਾ ਨਾਲ ਹੀ। ਉਹ ਮੇਰਾ ਵਿੱਚ ਮੈਂ ਕੁਛ ਨਹੀਂ, ਮੈਂ ਆਪਣੇ ਕੋਲ ਤਾਂ ਕੁਝ ਵੀ ਕਰਨ ਜੋਗਾ ਨਹੀਂ ਹਾਂ। ਏਦਾਂ ਹੀ ਜੇ ਆਪਾਂ ਅਸਲੀ ਸਿੱਖ ਹਾਂ ਤਾਂ ਹੀ ਸਿੱਖ ਹਾਂ ਜੇ ਸਿਧਾਂਤਾਂ ਤੇ ਚੱਲ ਕੇ ਕਿਸੇ ਦਾ ਭਲਾ ਕਰਾਂਗੇ। ਕੱਲਾ ਧਰਮ ਕਿਸੇ ਨੂੰ ਪਾਰ ਨਹੀਂ ਲਾ ਸਕਦਾ, ਕੱਟੜਤਾ ਪੈਦਾ ਕਰ ਦੇਗਾ। ਨਾਲ ਨਾਲ ਜੇ ਉਹਦੇ ਨਾਮ, ਜੇ ਜਾਣੇ ਨਾਮ ਖੁਦਾਈ, ਉਹਦੇ ਅਰਥ ਜਾਣਾਂਗੇ, ਅਰਥ ਇਹ ਹੈ ਕਿ ਕਿਸੇ ਦਾ ਭਲਾ ਕਰਨਾ। ਜੇ ਕਿਸੇ ਦਾ ਨਾਲ ਨਾਲ ਭਲਾ ਕਰਾਂਗੇ ਤਾਂ ਹੀ ਪਾਰ ਉਤਾਰਾ।